ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ 'ਚ ਆਪਾਂ ਤੇਈ ਤੋਂ ਲੈ ਕੇ ਸਤਾਈ ਮਾਰਚ ਤੱਕ ਪੰਜਾਬ ਦੇ ਮੌਸਮ ਦੇ ਰਹਿਣਗੇ, ਕਿਹਨਾਂ ਭਾਗਾਂ ਵਿੱਚ ਮੀਂਹ ਕਣੀ ਸਾਰਿਆਂ ਨੇ ਕਿਸਾਨ ਵਾਲੀ ਕੀ ਅਪਡੇਟ ਹੈ, ਟੈਂਪਰੇਚਰ ਕਿੰਨੇ ਕੁ ਅਪ ਹੋਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਕਰੋ। ਚਲੋ ਅੱਗੇ ਵਧਦੇ ਵੀਡੀਓ ਵੱਲ। ਹੁਣ ਤੁਸੀਂ ਪਹਿਲਾਂ ਮੌਸਮ ਦੀ ਰਿਪੋਰਟ ਦੇਖ ਸਕਦੇ ਹੋ। ਬਾਈ ਤਰੀਕ ਅੱਜ ਨਿਕਲ ਚੁੱਕੀ ਹੈ, ਜੇ ਤੇਈ ਤਰੀਕ ਹੈ, ਤੇਈ ਤਰੀਕ ਦੇ ਛੇ ਵੱਜ ਚੁੱਕੇ ਹਨ, ਤੁਸੀਂ ਦੇਖ ਸਕਦੇ ਹੋ। ਮੌਸਮ ਆਪਣੇ ਬਿਲਕੁਲ ਅਠਾਈ ਤਰੀਕ ਤਾਈਂ ਬਿਲਕੁਲ ਸਾਫ਼ ਤੇ ਖੁਸ਼ਕ ਬਣਿਆ ਰਹੇਗਾ। ਅਠਾਈ ਮਾਰਚ ਤਾਈਂ ਕਿਸੇ ਵੀ ਭਾਗ ਵਿੱਚ ਕੋਈ ਖਾਸ ਮੀਂਹ ਕਣੀ ਦੇ ਅਸਰ ਨਹੀਂ ਹਨ। ਬਾਕੀ ਗੱਲ ਕਰੀਏ ਟੈਂਪਰੇਚਰ ਦੀ, ਟੈਂਪਰੇਚਰ ਆਪਾਂ ਨੂੰ ਪੈਂਤੀ ਛੱਤੀ ਡਿਗਰੀ ਦੇਖਣ ਨੂੰ ਮਿਲੂਗੇ ਆਪਣੇ ਸਤਾਈ ਅਠਾਈ ਡਿਗਰੀ ਨੂੰ। ਰਾਤ ਦੇ ਟੈਂਪਰੇਚਰ ਦੀ ਗੱਲ ਕਰੀਏ, ਸਤਾਰਾਂ ਤੋਂ ਲੈ ਕੇ ਅਠਾਰਾਂ ਡਿਗਰੀ ਦੇਖਣ ਨੂੰ ਮਿਲੂਗੇ ਆਪਾਂ ਨੂੰ। ਬਾਕੀ ਜਿਹੜਾ ਕਿ ਛੱਬੀ ਸਤਾਈ ਨੂੰ ਹਲਕਾ ਜਿਹਾ ਦਰਮਿਆਨਾ ਜਿਹਾ ਸਿਸਟਮ ਆ ਰਿਹਾ, ਉਸ ਦਾ ਮੈਦਾਨੀ ਭਾਗਾਂ ਵਿੱਚ ਕੋਈ ਖਾਸ ਅਸਰ ਨਹੀਂ ਦੇਖਣ ਨੂੰ ਮਿਲੂਗਾ। ਮਾੜੀ ਮੋਟੀ ਆਪਾਂ ਨੂੰ ਪੂਰਾ ਥਰੂ ਚੱਲ ਸਕਦਾ ਹੈ ਆਪਣੇ ਸਤਾਈ ਨੂੰ, ਛੱਬੀ ਜਾਂ ਸਤਾਈ ਨੂੰ ਪੂਰਾ ਚੱਲੂਗਾ। ਇਸ ਤਰ੍ਹਾਂ ਰਾਤ ਦੇ ਟਾਈਮ 'ਤੇ ਥੋੜ੍ਹੇ ਜਿਹੇ ਹੋਰ ਅਪ ਹੋ ਜਾਣਗੇ, ਕੋਈ ਤੁਹਾਨੂੰ ਪਤਾ ਪੂਰੇ ਨਾਲ ਥੋੜ੍ਹੇ ਹੀਟ ਹੁੰਦੀ ਹੈ ਪੂਰੇ 'ਚ, ਤਾਂ ਕਰਕੇ ਰਾਤ ਦੇ ਟਾਈਮ 'ਤੇ ਥੋੜ੍ਹੇ ਜਿਹੇ ਹੋਰ ਵੱਧ ਜਾਣਗੇ। ਪਰ ਮੀਂਹ ਕਣੀ ਦਾ ਕੋਈ ਅਸਾਰ ਨਹੀਂ ਹਨ, ਮਾੜੀ ਮੋਟੀ ਆਪਣੇ ਸੌਰੀ ਬੱਦਲਵਾਈ ਉੱਤੋਂ ਦੀ ਨਿਕਲ ਸਕਦੀ ਹੈ ਪੰਜਾਬ ਦੇ। ਬਾਕੀ ਗੱਲ ਕਰੀਏ ਹਵਾ ਦੀ, ਹਵਾ ਵੀ ਹੁਣ ਆਪਣੇ ਨੋਰਮਲ ਰੂਪ ਵਿੱਚ ਆ ਗਈ ਹੈ। ਜਿੱਦਾਂ ਅੱਗੇ ਆਪਾਂ ਨੂੰ ਹਵਾ ਦੇਖਣ ਨੂੰ ਮਿਲਦੀ ਸੀ ਵਾਹਵਾ, ਅੱਗੇ ਬੀਤੇ ਆਪਣੇ ਹਫ਼ਤਾ ਦੋ ਹਫ਼ਤੇ ਹੋ ਚੁੱਕੇ ਹਨ, ਹਵਾ ਆਪਾਂ ਨੂੰ ਦਸ ਤੋਂ ਲੈ ਕੇ ਤੇਰਾਂ ਕਿਲੋਮੀਟਰ ਪਰ ਆਵਰ ਸਪੀਡ ਦੇਖਣ ਨੂੰ ਮਿਲ ਰਹੀ ਹੈ। ਪਰ ਹੁਣ ਕਿਸਾਨ ਵੀਰਾਂ ਲਈ ਵਧੀਆ ਹੈ, ਕਿਉਂਕਿ ਹੁਣ ਹਵਾ ਦੀ ਗਤੀ ਨੋਰਮਲ ਹੋ ਚੁੱਕੀ ਹੈ, ਜਿਸ ਕਾਰਨ ਆਪਣੇ ਕਿਸਾਨ ਵੀਰ ਕਣਕ ਨੂੰ ਪਾਣੀ ਲਾ ਸਕਦੇ ਹਨ। ਅਸੀਂ ਵੀ ਕਣਕ ਨੂੰ ਪਾਣੀ ਲਾ ਰਹੇ ਹਾਂ, ਤੁਸੀਂ ਵੀ ਜਿਹੜੇ ਵੀਰ ਆਪਣੇ ਕਿਸਾਨ ਵੀਰ ਦੇਖ ਰਹੇ ਸੀ ਹਵਾ ਵੱਲ, ਹੁਣ ਹਵਾ ਨੋਰਮਲ ਦੇਖਣ ਨੂੰ ਮਿਲੂਗੀ। ਆਉਣ ਵਾਲੇ ਆਪਣੇ ਤਿੰਨ ਚਾਰ ਦਿਨਾਂ 'ਚ ਹਵਾ ਜ਼ਿਆਦਾ ਆਪਣੇ ਅਸਾਰ ਨਹੀਂ ਹਨ, ਹਵਾ ਆਪਣੇ ਦਰਮਿਆਨੇ ਪੱਧਰ ਤੇ ਹੀ ਦੇਖਣ ਨੂੰ ਮਿਲੂਗੀ। ਬਾਕੀ ਕੁੱਲ ਮਿਲਾ ਕਰਕੇ ਅੱਜ ਤੇਈ ਮਾਰਚ ਤੋਂ ਲੈ ਕੇ ਸਤਾਈ ਮਾਰਚ ਤੱਕ ਪੰਜਾਬ ਦਾ ਮੌਸਮ ਲਗਭਗ ਸਾਫ਼ ਹੀ ਦੇਖਣ ਨੂੰ ਮਿਲੂਗਾ। ਟੈਂਪਰੇਚਰ ਵੀ ਆਉਂਦੇ ਦਿਨਾਂ 'ਚ ਹੌਲੀ ਹੌਲੀ ਅਪ ਹੁੰਦੇ ਜਾਣਗੇ, ਅਪ ਹੁੰਦੇ ਹਨ ਤੇ ਹੁੰਦੇ ਰਹਿਣਗੇ, ਕਿਉਂਕਿ ਹੁਣ ਗਰਮੀ ਸੀਜ਼ਨ ਤੁਹਾਨੂੰ ਪਤਾ ਲਗਭਗ ਆ ਗਿਆ ਹੈ। ਗਰਮੀ ਇਸ ਵਾਰ ਵੀ ਆਪਾਂ ਨੂੰ ਦੇਖੋ ਕਾਫੀ ਕੜਾਕੇਦਾਰ ਦੇਖਣ ਨੂੰ ਮਿਲੂਗੀ, ਲੱਗ ਤਾਂ ਐਸਾ ਹੀ ਰਿਹਾ ਹੈ। ਬਾਕੀ ਆਪਣੇ ਕਣਕ ਦਾ ਮਾਹੌਲ ਵੀ ਹੁਣ ਆਉਣ ਵਾਲਾ ਹੀ ਆ, ਅਪ੍ਰੈਲ 'ਚ ਆਪਣੇ ਕਣਕਾਂ ਵੀ ਪੱਕ ਜਾਣਗੀਆਂ। ਇੱਕ ਦੋ ਅਖੀਰਲੇ ਪਾਣੀ ਲੱਗ ਰਹੇ ਹਨ ਜਾਂ ਕਈਆਂ ਵਿੱਚ ਦੋ ਪਾਣੀ ਲੱਗਣਗੇ ਕਣਕ ਨੂੰ ਅਖੀਰਲੇ, ਤੇ ਪਾਣੀ ਆਪਣੇ ਕਿਸਾਨ ਵੀਰ ਲਾ ਸਕਦੇ ਹਨ। ਹੁਣ ਕੋਈ ਚੱਕਰ ਨਹੀਂ ਹੈ, ਹਵਾ ਆਪਾਂ ਨੂੰ ਜ਼ਿਆਦਾ ਨਹੀਂ ਦੇਖਣ ਨੂੰ ਮਿਲੂਗੀ। ਬਾਕੀ ਮੀਂਹ ਕਣੀ ਦੇ ਕੋਈ ਅਸਾਰ ਨਹੀਂ ਹਨ। ਸਤਾਈ ਮਾਰਚ ਤਾਈਂ ਟੈਂਪਰੇਚਰ ਨੂੰ ਪੈਂਤੀ ਡਿਗਰੀ ਦਿਨ ਦੇ ਤੇ ਰਾਤ ਦੇ ਅਠਾਰਾਂ ਡਿਗਰੀ ਦੇਖਣ ਨੂੰ ਮਿਲੂਗੇ। ਬਾਕੀ ਨਵੀਂ ਅਪਡੇਟ ਕੋਈ ਵੀ ਆਉਂਦੀ ਹੈ, ਆਪਣੇ ਜਿਹੜੇ ਸਿਸਟਮ ਹੈ ਇਸ ਨਾਲ ਮੀਂਹ ਦੇ ਅਸਾਰ ਬਣਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿਆ ਜਾਵੇਗਾ। ਧੰਨਵਾਦ।